ਦੋਸਤੋ, ਸਵੇਰ ਦੇ ਨੌਂ ਵੱਜ ਗਏ ਸੀ। ਪਰਿਵਾਰ ਦੇ ਸਾਰੇ ਮੈਂਬਰ ਡਾਈਨਿੰਗ ਟੇਬਲ 'ਤੇ ਇਕੱਠੇ ਬੈਠੇ ਨਾਸ਼ਤਾ ਕਰ ਰਹੇ ਸੀ। ਮਿੰਦੋ ਨੇ ਗਰਮਾ-ਗਰਮ ਪਰੌਂਠੇ ਸਾਰਿਆਂ ਦੇ ਪਲੇਟਾਂ ਵਿੱਚ ਰੱਖੇ। ਪਰੌਂਠੇ ਦੀ ਪਹਿਲੀ ਬੁਰਕੀ ਖਾਂਦਿਆਂ ਹੀ ਮਹਿੰਦਰ ਨੇ ਕਿਹਾ, "ਮਿੰਦੋ, ਤੇਰੇ ਹੱਥ ਦਾ ਸਵਾਦ ਤਾਂ ਲਾਜਵਾਬ ਹੈ। ਮਾਂ, ਪਿਤਾ ਜੀ ਠੀਕ ਕਹਿ ਰਹੇ ਹਨ।" ਰਾਜਵੀਰ ਨੇ ਕਿਹਾ। ਮਿੰਦੋ ਆਪਣੇ ਘਰ ਵਾਲੇ ਤੇ ਪੁੱਤਰ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਈ। ਮਹਿੰਦਰ ਮਿੰਦੋ ਨੂੰ ਕਹਿਣ ਲੱਗਿਆ, "ਮਿੰਦੋ, ਖਾਣਾ ਖਾ ਕੇ ਤਿਆਰ ਹੋ ਜਾਈਂ।" ਮਿੰਦੋ ਹੈਰਾਨ ਹੋ ਕੇ ਪੁੱਛਣ ਲੱਗੀ, "ਕਿਉਂ, ਕਿੱਥੇ ਜਾਣਾ ਹੈ?" ਸੁਮਨ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਮੰਮੀ ਜੀ, ਪਾਪਾ ਜੀ ਤੁਹਾਨੂੰ ਲੈ ਕੇ ਜਾ ਰਹੇ ਹਨ, ਕੋਈ ਤਾਂ ਖਾਸ ਥਾਂ ਹੋਵੇਗੀ।" ਸੁਮਨ ਦੀ ਗੱਲ ਸੁਣ ਕੇ ਰਾਜਵੀਰ ਮੁਸਕਰਾਉਂਦੇ ਹੋਏ ਕਹਿਣ ਲੱਗਿਆ, "ਮਾਂ, ਜਲਦੀ ਤਿਆਰ ਹੋ ਜਾਓ, ਕਿਤੇ ਅਜਿਹਾ ਨਾ ਹੋਵੇ ਕਿ ਪਿਤਾ ਜੀ ਦਾ ਮੂਡ ਬਦਲ ਜਾਵੇ।" ਨੂੰਹ ਤੇ ਪੁੱਤਰ ਦੀਆਂ ਗੱਲਾਂ ਸੁਣ ਕੇ ਮਿੰਦੋ ਮੁਸਕਰਾਉਂਦੇ ਹੋਏ ਕਹਿਣ ਲੱਗੀ, "ਅੱਛਾ ਬਾਬਾ, ਮੈਂ ਤਿਆਰ ਹੋ ਜਾਂਦੀ ਹਾਂ।" ਫਿਰ ਮਹਿੰਦਰ ਰਾਜਵੀਰ ਨੂੰ ਕਹਿਣ ਲੱਗਿਆ, "ਪੁੱਤਰ, ਮੈਂ ਜਿਹੜੇ ਪੈਸੇ ਤੈਨੂੰ ਫੜਾਏ ਸੀ, ਉਹ ਮੈਨੂੰ ਦੇ ਦੇ।" ਰਾਜਵੀਰ ਕਹਿਣ ਲੱਗਿਆ, "ਠੀਕ ਹੈ ਪਿਤਾ ਜੀ।" ਨਾਸ਼ਤਾ ਕਰਨ ਤੋਂ ਬਾਅਦ ਰਾਜਵੀਰ ਨੇ ਆਪਣੇ ਪਿਤਾ ਨੂੰ ਪੈਸੇ ਦੇ ਦਿੱਤੇ ਤੇ ਜਦੋਂ ਮਿੰਦੋ ਤਿਆਰ ਹੋ ਕੇ ਆਈ ਤਾਂ ਮਹਿੰਦਰ ਕਹਿਣ ਲੱਗਿਆ, "ਵਾਹ ਮਿੰਦੋ, ਅੱਜ ਤਾਂ ਬਹੁਤ ਸੋਹਣੀ ਲੱਗ ਰਹੀ ਹੈ।" ਸੁਮਨ ਕਹਿਣ ਲੱਗੀ, "ਮੰਮੀ ਜੀ, ਪਾਪਾ ਜੀ ਠੀਕ ਕਹਿ ਰਹੇ ਹਨ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ।" ਇਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਹੋਏ ਮਿੰਦੋ ਤੇ ਮਹਿੰਦਰ ਘਰ ਤੋਂ ਬਾਹਰ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਰਾਜਵੀਰ ਲੈਪਟਾਪ 'ਤੇ ਕੰਮ ਕਰਨ ਲੱਗ ਗਿਆ। ਸੁਮਨ ਰਸੋਈ ਵਿੱਚ ਜਾ ਕੇ ਭਾਂਡੇ ਸੰਭਾਲਣ ਲੱਗੀ। ਥੋੜ੍ਹੀ ਦੇਰ ਬਾਅਦ ਸੁਮਨ ਦੀ ਮਾਂ ਦਾ ਫੋਨ ਆਇਆ। ਸੁਮਨ ਕਹਿਣ ਲੱਗੀ, "ਮਾਂ, ਮੈਂ ਤਾਂ ਸੋਚ ਹੀ ਰਹੀ ਸੀ ਕਿ ਵਿਹਲੀ ਹੋ ਕੇ ਤੁਹਾਨੂੰ ਫੋਨ ਕਰਾਂਗੀ, ਚੰਗਾ ਹੋਇਆ ਤੁਹਾਡਾ ਫੋਨ ਆ ਗਿਆ। ਮੇਰਾ ਤਾਂ ਮੂਡ ਬਹੁਤ ਖਰਾਬ ਹੋ ਰਿਹਾ ਸੀ।" ਸੁਮਨ ਦੀ ਮਾਂ ਚਿੰਤਾ ਜਤਾਉਂਦੇ ਹੋਏ ਪੁੱਛਣ ਲੱਗੀ, "ਕੀ ਗੱਲ ਹੋਈ ਆ? ਮੇਰੇ ਜਵਾਈ ਨੇ ਕੁਝ ਕਿਹਾ?" "ਨਹੀਂ ਮਾਂ, ਉਹ ਤਾਂ ਮੇਰੇ ਸੱਸ ਸਹੁਰੇ ਨੂੰ ਇਸ ਉਮਰ ਵਿੱਚ ਵੀ ਚੈਨ ਨਹੀਂ ਆ। ਅੱਜ ਉਹ ਦੋਨੋਂ ਬਾਹਰ ਘੁੰਮਣ ਗਏ ਹਨ। ਇੱਕ ਮੈਂ ਹਾਂ ਜੋ ਸਾਰਾ ਦਿਨ ਘਰ ਦੇ ਕੰਮ ਵਿੱਚ ਲੱਗੀ ਰਹਿੰਦੀ ਹਾਂ।" ਸੁਮਨ ਦੀ ਮਾਂ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, "ਤੈਨੂੰ ਸਾਰਾ ਦਿਨ ਕੰਮ ਕਰਨ ਦੀ ਕੋਈ ਲੋੜ ਨਹੀਂ, ਕੁਝ ਕੰਮ ਛੱਡ ਦਿਆ ਕਰ, ਤੇਰੀ ਸੱਸ ਆਪ ਕਰ ਲਵੇਗੀ। ਤੂੰ ਸਾਰਾ ਦਿਨ ਕਿਉਂ ਖਪਦੀ ਰਹਿੰਦੀ ਹੈਂ? ਤੂੰ ਇਸ ਤਰ੍ਹਾਂ ਕਰ, ਕੁਝ ਦਿਨਾਂ ਲਈ ਮੇਰੇ ਕੋਲ ਆ ਜਾ, ਤੇਰੇ ਸੱਸ ਸਹੁਰੇ ਨੂੰ ਘੁੰਮਣਾ ਫਿਰਨਾ ਆਪੇ ਬੰਦ ਹੋ ਜਾਵੇਗਾ।" ਉਹ ਦੋਵੇਂ ਮਾਵਾਂ ਧੀਆਂ ਆਪਸ ਵਿੱਚ ਗੱਲਾਂ ਕਰ ਹੀ ਰਹੀਆਂ ਸੀ ਕਿ ਰਾਜਵੀਰ ਸੁਮਨ ਨੂੰ ਆਵਾਜ਼ਾਂ ਮਾਰਨ ਲੱਗਾ। ਰਾਜਵੀਰ ਦੀ ਆਵਾਜ਼ ਸੁਣ ਕੇ ਸੁਮਨ ਨੇ ਫੋਨ ਕੱਟ ਦਿੱਤਾ ਤੇ ਕਮਰੇ ਵਿੱਚ ਚਲੀ ਗਈ। ਕਮਰੇ ਵਿੱਚ ਪਹੁੰਚ ਕੇ ਸੁਮਨ ਨੇ ਦੇਖਿਆ, ਰਾਜਵੀਰ ਅਲਮਾਰੀ ਵਿੱਚੋਂ ਕੁਝ ਲੱਭ ਰਿਹਾ ਸੀ। ਸੁਮਨ ਨੂੰ ਦੇਖਦੇ ਹੀ ਰਾਜਵੀਰ ਕਹਿਣ ਲੱਗਿਆ, "ਮੈਂ ਇੱਕ ਜ਼ਰੂਰੀ ਫਾਈਲ ਲੱਭ ਰਿਹਾ ਹਾਂ, ਤੂੰ ਕਿਤੇ ਦੇਖੀ ਹੈ?" ਸੁਮਨ ਨੇ ਉਹ ਫਾਈਲ ਅਲਮਾਰੀ ਦੇ ਲੋਕਰ ਵਿੱਚੋਂ ਚੁੱਕ ਕੇ ਰਾਜਵੀਰ ਨੂੰ ਦੇ ਦਿੱਤੀ। ਸੁਮਨ ਰਾਜਵੀਰ ਨੂੰ ਪੁੱਛਣ ਲੱਗੀ, "ਇਸ ਫਾਈਲ ਵਿੱਚ ਅਜਿਹਾ ਕੀ ਹੈ ਜੋ ਤੁਸੀਂ ਇਸ ਤਰ੍ਹਾਂ ਪਰੇਸ਼ਾਨ ਹੋ ਰਹੇ ਹੋ?" ਰਾਜਵੀਰ ਕਹਿਣ ਲੱਗਿਆ, "ਇਸ ਫਾਈਲ ਵਿੱਚ ਜਾਇਦਾਦ ਦੇ ਕਾਗਜ਼ ਹਨ।" ਸੁਮਨ ਕਹਿਣ ਲੱਗੀ, "ਅੱਛਾ, ਤਾਂ ਹੀ ਤੁਸੀਂ ਪਰੇਸ਼ਾਨ ਸੀ।" ਰਸੋਈ ਵਿੱਚ ਕੰਮ ਨਿਪਟਾਉਣ ਦੇ ਬਹਾਨੇ ਨਾਲ ਸੁਮਨ ਫਿਰ ਕਮਰੇ ਵਿੱਚੋਂ ਚਲੀ ਗਈ।
ਤੇ ਆਪਣੀ ਮਾਂ ਨੂੰ ਦੁਬਾਰਾ ਫਿਰ ਫੋਨ ਲਾ ਕੇ ਗੱਲਾਂ ਕਰਨ ਲੱਗੀ। ਉਸਦੀ ਮਾਂ ਕਹਿਣ ਲੱਗੀ, "ਤੂੰ ਚਿੰਤਾ ਨਾ ਕਰ, ਕਿਸੇ ਬਹਾਨੇ ਮੇਰੇ ਕੋਲ ਆ, ਫਿਰ ਮੈਂ ਤੈਨੂੰ ਕੁਝ ਦੱਸਦੀ ਹਾਂ ਕੀ ਕਰਨਾ ਹੈ।" ਹੁਣ ਸੁਮਨ ਬਹੁਤ ਖੁਸ਼ ਲੱਗ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਆਪਣੀ ਮਾਂ ਨਾਲ ਗੱਲ ਕਰਕੇ ਉਸਦਾ ਮਨ ਹਲਕਾ ਹੋ ਗਿਆ ਹੋਵੇ। ਉੱਧਰ ਬਾਜ਼ਾਰ ਵਿੱਚੋਂ ਮਿੰਦੋ ਤੇ ਮਹਿੰਦਰ ਸੁਨਿਆਰ ਦੀ ਦੁਕਾਨ ਵਿੱਚ ਦਾਖਲ ਹੁੰਦੇ ਹਨ। ਮਿੰਦੋ ਮਹਿੰਦਰ ਨੂੰ ਕਹਿਣ ਲੱਗੀ, "ਹੁਣ ਮੇਰੀ ਉਮਰ ਗਹਿਣੇ ਪਹਿਨਣ ਦੀ ਨਹੀਂ ਹੈ।" ਮਹਿੰਦਰ ਕਹਿਣ ਲੱਗਿਆ, "ਨਹੀਂ ਮਿੰਦੋ, ਮੇਰੇ ਕਾਰੋਬਾਰ ਦੀ ਖਾਤਰ ਤੇਰੇ ਗਹਿਣੇ ਵਿਕ ਗਏ ਸੀ। ਮੈਂ ਉਸੇ ਦਿਨ ਸੋਚ ਲਿਆ ਸੀ ਕਿ ਤੈਨੂੰ ਤੇਰੇ ਗਹਿਣੇ ਵਾਪਸ ਜ਼ਰੂਰ ਲਿਆ ਕੇ ਦੇਵਾਂਗਾ।" ਮਿੰਦੋ ਕਹਿਣ ਲੱਗੀ, "ਮੇਰੇ ਲਈ ਤੁਹਾਡਾ ਸਾਥ ਹੀ ਸਭ ਤੋਂ ਵੱਡਾ ਗਹਿਣਾ ਹੈ।" ਮਹਿੰਦਰ ਜੀ ਨੇ ਦੁਕਾਨ ਵਿੱਚ ਕੰਮ ਕਰ ਰਹੀ ਲੜਕੀ ਨੂੰ ਸੋਨੇ ਦੇ ਝੁਮਕੇ ਦਿਖਾਉਣ ਲਈ ਕਿਹਾ। ਉਸ ਲੜਕੀ ਨੇ ਇੱਕ ਤੋਂ ਬਾਅਦ ਇੱਕ ਝੁਮਕੇ ਦਿਖਾਉਣੇ ਸ਼ੁਰੂ ਕੀਤੇ। ਕੁਝ ਜ਼ਿਆਦਾ ਭਾਰੇ ਤੇ ਹੀਰੇ ਮੋਤੀਆਂ ਵਾਲੇ ਸਨ, ਕੁਝ ਸਿਰਫ਼ ਸੋਨੇ ਦੇ। ਫਿਰ ਉਸ ਲੜਕੀ ਨੇ ਪੁਰਾਤਨ ਡਿਜ਼ਾਈਨ ਦੇ ਝੁਮਕੇ ਤੇ ਰਿੰਗ ਦਿਖਾਏ। ਪੁਰਾਤਨ ਡਿਜ਼ਾਈਨਾਂ ਵਿੱਚੋਂ ਮਿੰਦੋ ਨੂੰ ਇੱਕ ਝੁਮਕੇ ਪਸੰਦ ਆਏ। ਮਹਿੰਦਰ ਜੀ ਕਹਿਣ ਲੱਗਿਆ, "ਮਿੰਦੋ, ਇਹ ਬਿਲਕੁਲ ਉਸੇ ਤਰ੍ਹਾਂ ਦੇ ਹਨ ਜਿਸ ਤਰ੍ਹਾਂ ਦੇ ਤੇਰੇ ਝੁਮਕੇ ਸਨ। ਮੈਂ ਉਸੇ ਵੇਲੇ ਵੇਚ ਦਿੱਤੇ ਸੀ ਜਦੋਂ ਮੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ।" ਉਸ ਲੜਕੀ ਨੇ ਕਿਹਾ, "ਸਰ, ਇਹ ਪੈਕ ਕਰਵਾ ਦਈਏ?" "ਹਾਂ, ਇਹ ਹੀ ਪੈਕ ਕਰਵਾ ਦਿਓ।" ਝੁਮਕੇ ਪੈਕ ਕਰਵਾਉਣ ਤੋਂ ਬਾਅਦ ਮਹਿੰਦਰ ਜੀ ਨੇ ਮਿੰਦੋ ਨੂੰ ਕਿਹਾ, "ਅੱਜ ਮਨ ਬਹੁਤ ਹਲਕਾ ਹੋ ਗਿਆ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੋਈ ਅਧੂਰਾ ਵਾਅਦਾ ਪੂਰਾ ਹੋ ਗਿਆ ਹੋਵੇ।" ਫਿਰ ਉਹ ਦੋਵੇਂ ਆਟੋ ਲੈ ਕੇ ਘਰ ਵੱਲ ਚੱਲ ਪਏ। ਜਦੋਂ ਉਹ ਆਟੋ ਤੋਂ ਉਤਰੇ ਤਾਂ ਉਹਨਾਂ ਨੂੰ ਉਹਨਾਂ ਦਾ ਇੱਕ ਗੁਆਂਢੀ ਮਿਲਿਆ ਜੋ ਆਪਣੇ ਕਿਸੇ ਨਜ਼ਦੀਕੀ ਦੇ ਸੰਸਕਾਰ ਤੋਂ ਆ ਰਿਹਾ ਸੀ। ਪੁੱਛਣ 'ਤੇ ਪਤਾ ਲੱਗਿਆ ਉਸਦੇ ਰਿਸ਼ਤੇਦਾਰ ਦੀ ਮੌਤ ਹਾਰਟ ਅਟੈਕ ਨਾਲ ਹੋਈ ਸੀ। ਗੁਆਂਢੀ ਦੱਸਣ ਲੱਗਿਆ ਕਿ ਅੱਜ-ਕੱਲ੍ਹ ਦੇ ਬੱਚੇ ਪਹਿਲਾਂ ਵਰਗੇ ਨਹੀਂ। ਸਾਡੇ ਰਿਸ਼ਤੇਦਾਰ ਦੇ ਪੁੱਤਰ ਨੇ ਉਸ ਨਾਲ ਲੜਾਈ ਕੀਤੀ। ਬੀ ਪੀ ਵਧਣ ਕਾਰਨ ਮੇਰੇ ਰਿਸ਼ਤੇਦਾਰ ਨੂੰ ਅਟੈਕ ਆ ਗਿਆ। ਹਸਪਤਾਲ ਲਿਜਾਂਦੇ ਲਿਜਾਂਦੇ ਉਹਨਾਂ ਦੀ ਮੌਤ ਹੋ ਗਈ। ਆਪਣੇ ਗੁਆਂਢੀ ਦੀਆਂ ਇਹ ਗੱਲਾਂ ਸੁਣ ਕੇ ਮਿੰਦੋ ਤੇ ਮਹਿੰਦਰ ਜੀ ਕਹਿਣ ਲੱਗੇ, "ਸਾਡੇ ਬੱਚੇ ਅਜਿਹੇ ਨਹੀਂ ਹਨ।" ਫਿਰ ਉਹ ਆਪਣੇ ਘਰਾਂ ਵੱਲ ਚੱਲ ਪਏ। ਰਾਜਵੀਰ ਕਹਿਣ ਲੱਗਿਆ, "ਮਾਂ, ਪਿਤਾ ਜੀ, ਤੁਸੀਂ ਇੰਨਾ ਟਾਈਮ ਕਿੱਥੇ ਲਾ ਦਿੱਤਾ ਤੇ ਤੁਹਾਡੇ ਚਿਹਰੇ ਮੁਰਝਾਏ ਹੋਏ ਕਿਉਂ ਹਨ?" ਉਹਨਾਂ ਦੋਵਾਂ ਨੇ ਆਪਣੇ ਗੁਆਂਢੀ ਦੁਆਰਾ ਦੱਸੀ ਗਈ ਸਾਰੀ ਗੱਲ ਰਾਜਵੀਰ ਨੂੰ ਦੱਸੀ। ਉਹ ਸਾਰੇ ਜਣੇ ਕੁਝ ਪਲ ਲਈ ਚੁੱਪ ਹੋ ਗਏ। ਫਿਰ ਮਿੰਦੋ ਕਹਿਣ ਲੱਗੀ, "ਪੁੱਤਰ, ਇਨਸਾਨ ਜ਼ਿੰਦਗੀ ਭਰ ਮਿਹਨਤ ਕਰਕੇ ਆਪਣੇ ਪਰਿਵਾਰ ਲਈ ਜਿਉਂਦਾ ਹੈ, ਪਰੰਤੂ ਜੇਕਰ ਉਸਨੂੰ ਆਪਣੇ ਬੱਚਿਆਂ ਵੱਲੋਂ ਪਿਆਰ ਤੇ ਸਤਿਕਾਰ ਨਾ ਮਿਲੇ ਤਾਂ ਸਭ ਕੁਝ ਬੇਕਾਰ ਹੋ ਜਾਂਦਾ ਹੈ।" ਮਹਿੰਦਰ ਕਹਿਣ ਲੱਗਿਆ, "ਘਰ ਦੀਆਂ ਨੀਹਾਂ ਪਿਆਰ ਤੇ ਇੱਜ਼ਤ 'ਤੇ ਟਿਕੀਆਂ ਹੁੰਦੀਆਂ ਹਨ। ਜੇਕਰ ਉਹ ਟੁੱਟ ਜਾਣ ਤਾਂ ਜ਼ਿੰਦਗੀ ਭਰ ਦੀ ਮਿਹਨਤ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।" ਮਿੰਦੋ ਨੇ ਰਾਜਵੀਰ ਦਾ ਹੱਥ ਫੜਦੇ ਹੋਏ ਕਿਹਾ, "ਪੁੱਤਰ, ਤੂੰ ਸਾਡੇ ਨਾਲ ਵਾਅਦਾ ਕਰ ਕਿ ਸਾਨੂੰ ਕਦੇ ਅਜਿਹਾ ਦਿਨ ਦੇਖਣ ਦੀ ਨੌਬਤ ਨਾ ਆਵੇ।" ਰਾਜਵੀਰ ਕਹਿਣ ਲੱਗਿਆ, "ਮਾਂ, ਮੈਂ ਵਾਅਦਾ ਕਰਦਾ ਹਾਂ, ਮੇਰੇ ਜਿਉਂਦੇ ਜੀ ਕਦੇ ਅਜਿਹਾ ਦਿਨ ਨਹੀਂ ਆਵੇਗਾ।" ਸੁਮਨ ਕਹਿਣ ਲੱਗੀ, "ਮੰਮੀ ਜੀ, ਤੁਸੀਂ ਸੱਚ ਕਿਹਾ। ਘਰ ਉਦੋਂ ਘਰ ਲੱਗਦਾ ਹੈ ਜਦੋਂ ਉਸ ਵਿੱਚ ਰਹਿਣ ਵਾਲੇ ਜੀਆਂ ਵਿੱਚ ਪਿਆਰ ਹੋਵੇ। ਤੁਸੀਂ ਬੇਫ਼ਿਕਰ ਰਹੋ, ਮੈਂ ਤੁਹਾਡਾ ਦੋਵਾਂ ਦਾ ਖਿਆਲ ਰੱਖਾਂਗੀ।" ਮਿੰਦੋ ਨੇ ਮੁਸਕਰਾਉਂਦੇ ਹੋਏ ਸੁਮਨ ਨੂੰ ਕਿਹਾ, "ਬੱਸ ਪੁੱਤ, ਇਹੀ ਗੱਲਾਂ ਦਿਲ ਨੂੰ ਸਕੂਨ ਦਿੰਦੀਆਂ ਹਨ। ਫਿਰ ਰਾਜਵੀਰ ਨੇ ਮਾਹੌਲ ਨੂੰ ਬਦਲਦੇ ਹੋਏ ਕਿਹਾ, ਮਾਂ, ਪਿਤਾ ਜੀ ਨੇ ਤੁਹਾਨੂੰ ਕੁਝ ਲੈ ਕੇ ਦਿੱਤਾ ਹੈ ਜਾਂ ਫਿਰ ਘੁਮਾ ਕੇ ਹੀ ਵਾਪਸ ਲੈ ਆਏ? ਮਹਿੰਦਰ ਨੇ ਹੱਸਦੇ ਹੋਏ ਕਿਹਾ, ਮੈਂ ਤੇਰੀ ਮਾਂ ਨੂੰ ਸੋਨੇ ਦੇ ਝੁਮਕੇ ਦਵਾਏ ਹਨ, ਜਿਨ੍ਹਾਂ ਨੂੰ ਪਹਿਨ ਕੇ ਤੇਰੀ ਮਾਂ ਬਹੁਤ ਸੋਹਣੀ ਲੱਗਦੀ ਹੈ। ਮਾਂ, ਕਿਹੋ ਜਿਹੇ ਝੁਮਕੇ ਹਨ, ਸਾਨੂੰ ਵੀ ਤਾਂ ਦਿਖਾਓ। ਮਿੰਦੋ ਨੇ ਡੱਬੀ ਖੋਲ੍ਹ ਕੇ ਝੁਮਕੇ ਦਿਖਾਏ, ਜਿਨ੍ਹਾਂ ਨੂੰ ਦੇਖ ਕੇ ਸੁਮਨ ਦਾ ਮੂੰਹ ਬਣ ਗਿਆ, ਪਰੰਤੂ ਉਹ ਸਾਰਿਆਂ ਦੇ ਸਾਹਮਣੇ ਖੁਸ਼ ਹੋਣ ਦਾ ਨਾਟਕ ਕਰਦੀ ਰਹੀ, ਸੱਚਮੁੱਚ ਇਹ ਤਾਂ ਬਹੁਤ ਸੋਹਣੇ ਹਨ। ਫਿਰ ਰਾਜਵੀਰ ਕਹਿਣ ਲੱਗਿਆ, ਸੁਮਨ, ਬਹੁਤ ਭੁੱਖ ਲੱਗੀ ਹੈ, ਜਲਦੀ-ਜਲਦੀ ਖਾਣਾ ਲਿਆਓ। ਸੁਮਨ ਰਸੋਈ ਵੱਲ ਚਲੀ ਗਈ। ਮਿੰਦੋ ਵੀ ਉੱਠ ਕੇ ਸੁਮਨ ਦੇ ਮਗਰ ਜਾਣ ਲੱਗੀ ਤਾਂ ਰਾਜਵੀਰ ਨੇ ਕਿਹਾ, ਮਾਂ, ਤੁਸੀਂ ਬੈਠੋ, ਸੁਮਨ ਨੇ ਖਾਣਾ ਤਿਆਰ ਕਰ ਲਿਆ ਹੈ। ਅਸੀਂ ਤਾਂ ਤੁਹਾਡੀ ਹੀ ਉਡੀਕ ਕਰ ਰਹੇ ਸੀ। ਅਸੀਂ ਸੋਚਿਆ ਜਦੋਂ ਤੁਸੀਂ ਆਓਗੇ ਤਾਂ ਸਾਰੇ ਇਕੱਠੇ ਮਿਲ ਕੇ ਖਾਣਾ ਖਾਵਾਂਗੇ। ਮਹਿੰਦਰ ਮਨ ਹੀ ਮਨ ਸੋਚਣ ਲੱਗਿਆ ਕਿ ਮੇਰੇ ਨੂੰਹ ਪੁੱਤਰ ਹੋਰਾਂ ਵਰਗੇ ਨਹੀਂ ਹਨ, ਇਹ ਤਾਂ ਸਾਡੀ ਕਿੰਨੀ ਇੱਜ਼ਤ ਕਰਦੇ ਹਨ। ਖਾਣਾ ਖਾ ਕੇ ਮਿੰਦੋ ਜਦੋਂ ਭਾਂਡੇ ਚੱਕਣ ਲੱਗੀ ਤਾਂ ਸੁਮਨ ਨੇ ਕਿਹਾ, ਮੰਮੀ, ਤੁਸੀਂ ਬੈਠੋ, ਮੈਂ ਖੁਦ ਚੱਕ ਲਵਾਂਗੀ। ਮਹਿੰਦਰ ਤੇ ਮਿੰਦੋ ਹੱਥ ਧੋ ਕੇ ਆਪਣੇ ਕਮਰੇ ਵਿੱਚ ਚਲੇ ਗਏ। ਰਾਜਵੀਰ ਨੇ ਵੀ ਆਪਣੇ ਕਮਰੇ ਵਿੱਚ ਜਾ ਕੇ ਲੈਪਟਾਪ ਖੋਲ੍ਹਿਆ ਤੇ ਕੰਮ ਵਿੱਚ ਲੱਗ ਗਿਆ। ਸੁਮਨ ਰਸੋਈ ਵਿੱਚ ਬਰਤਨ ਸਾਫ਼ ਕਰਦੀ ਵਾਰ-ਵਾਰ ਘੜੀ ਵੱਲ ਦੇਖ ਰਹੀ ਸੀ। ਉਸਦੇ ਮਨ ਵਿੱਚ ਹਲਚਲ ਮਚੀ ਹੋਈ ਸੀ। ਅਸਲ ਵਿੱਚ ਉਸਦੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਜਲਦੀ-ਜਲਦੀ ਕੰਮ ਨਿਬੇੜ ਕੇ ਆਪਣੀ ਮਾਂ ਨੂੰ ਮਿਲਣ ਜਾਣਾ ਚਾਹੁੰਦੀ ਸੀ। ਰਸੋਈ ਦਾ ਕੰਮ ਨਿਪਟਾਉਣ ਤੋਂ ਬਾਅਦ ਉਸਨੇ ਰਾਜਵੀਰ ਕੋਲ ਆ ਕੇ ਕਿਹਾ ਕਿ ਰਾਜਵੀਰ, ਮੈਂ ਪਾਰਲਰ ਜਾ ਕੇ ਆਉਂਦੀ ਹਾਂ। ਰਾਜਵੀਰ ਕਹਿਣ ਲੱਗਿਆ, ਠੀਕ ਹੈ, ਪਰ ਜਲਦੀ ਆ ਜਾਈਂ, ਮੰਮੀ ਪਾਪਾ ਸੁੱਤੇ ਪਏ ਹਨ। ਮੈਂ ਵੀ ਥੋੜ੍ਹੀ ਦੇਰ ਬਾਅਦ ਦਫ਼ਤਰ ਦੀ ਮੀਟਿੰਗ ਲਈ ਜਾਣਾ ਹੈ। ਸੁਮਨ ਦੇ ਮਨ ਵਿੱਚ ਇੱਕ ਗੱਲ ਘੁੰਮ ਰਹੀ ਸੀ ਕਿ ਪਤਾ ਨਹੀਂ ਮਾਂ ਨੇ ਕੀ ਸੋਚਿਆ ਹੈ, ਜ਼ਰੂਰ ਕੋਈ ਵੱਡੀ ਗੱਲ ਹੋਵੇਗੀ ਜਿਹੜਾ ਫੋਨ 'ਤੇ ਨਹੀਂ ਦੱਸਿਆ। ਸੁਮਨ ਕਾਹਲੇ-ਕਾਹਲੇ ਕਦਮਾਂ ਨਾਲ ਆਪਣੀ ਮਾਂ ਨੂੰ ਮਿਲਣ ਲਈ ਚੱਲ ਪਈ। ਗਲੀ ਦੇ ਮੋੜ 'ਤੇ ਜਾ ਕੇ ਉਸਨੇ ਇੱਕ ਆਟੋ ਵਾਲੇ ਨੂੰ ਆਵਾਜ਼ ਮਾਰੀ। ਉਸਨੇ ਆਟੋ ਵਾਲੇ ਨੂੰ ਬੱਸ ਸਟੈਂਡ ਚੱਲਣ ਲਈ ਕਿਹਾ। ਬੱਸ ਵਿੱਚ ਬੈਠ ਕੇ ਉਹ ਆਪਣੀ ਮਾਂ ਕੋਲ ਚਲੀ ਗਈ। ਉਸਦੀ ਮਾਂ ਨੇ ਦਰਵਾਜ਼ਾ ਖੋਲ੍ਹਦੇ ਹੀ ਕਿਹਾ, ਆ ਗਈ ਤੂੰ, ਕਿੰਨਾ ਟਾਈਮ ਲਾ ਦਿੱਤਾ। ਸੁਮਨ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਕੀ ਕਰਾਂ, ਘਰ ਦੇ ਸਾਰੇ ਕੰਮ ਕਰਕੇ ਆਉਣੇ ਪੈਂਦੇ ਹਨ। ਮਾਂ, ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ, ਮੇਰੇ ਸਹੁਰੇ ਨੇ ਮੇਰੀ ਸੱਸ ਨੂੰ ਡੇਢ ਤੋਲੇ ਦੇ ਸੋਨੇ ਦੇ ਝੁਮਕੇ ਲੈ ਕੇ ਦਿੱਤੇ ਹਨ। ਸੁਮਨ ਦੀ ਮਾਂ ਵੀ ਹੱਸ ਕੇ ਕਹਿਣ ਲੱਗੀ, ਅੱਛਾ, ਤੇਰੇ ਲਈ ਕੁਝ ਨਹੀਂ ਲਿਆ? ਸੁਮਨ ਨੇ ਕਿਹਾ, ਨਹੀਂ ਮਾਂ, ਉਹਨਾਂ ਦੀਆਂ ਆਪਣੀਆਂ ਖੁਆਇਸ਼ਾਂ ਪੂਰੀਆਂ ਹੋ ਜਾਣ, ਉਹੀ ਬਹੁਤ ਹਨ। ਮਾਂ, ਮੈਂ ਥੱਕ ਗਈ ਹਾਂ ਰੋਜ਼-ਰੋਜ਼ ਸੱਸ ਸਹੁਰੇ ਦੀ ਸੇਵਾ ਕਰਕੇ। ਕਦੇ-ਕਦੇ ਤਾਂ ਮੇਰਾ ਦਿਲ ਕਰਦਾ ਹੈ ਕਿ ਰਾਜਵੀਰ ਨੂੰ ਕਹਿ ਦਾਂ, ਮਾਂ, ਕਿ ਆਪਾਂ ਅੱਡ ਹੋ ਜਾਈਏ, ਪਰ ਉਹ ਤਾਂ ਆਪਣੇ ਮਾਂ-ਬਾਪ ਦਾ ਦੀਵਾਨਾ ਹੈ, ਉਸਨੂੰ ਤਾਂ ਆਪਣੇ ਮਾਂ-ਬਾਪ ਹੀ ਦਿਸਦੇ ਹਨ। ਤਾਂ ਸੁਮਨ ਦੀ ਮਾਂ ਕਹਿਣ ਲੱਗੀ ਕਿ ਹੁਣ ਉਹਨਾਂ ਦੀ ਉਮਰ ਕਿਹੜਾ ਰਹਿ ਗਈ ਹੈ। ਸੁਮਨ ਕਹਿਣ ਲੱਗੀ, ਮਾਂ, ਇਹ ਬੁੱਢੇ ਲੋਕ ਛੇਤੀ ਮਰਦੇ ਵੀ ਨਹੀਂ। ਅੱਛਾ, ਬਾਕੀ ਗੱਲਾਂ ਛੱਡੋ, ਮੈਂ ਜਲਦੀ ਜਾਣਾ ਹੈ, ਤੁਸੀਂ ਦੱਸੋ ਮੈਨੂੰ ਇੱਥੇ ਕਿਉਂ ਬੁਲਾਇਆ ਹੈ? ਮੈਂ ਰਾਜਵੀਰ ਨੂੰ ਪਾਰਲਰ ਜਾਣ ਦਾ ਕਹਿ ਕੇ ਆਈ ਹਾਂ। ਉਸਦੀ ਮਾਂ ਕਹਿਣ ਲੱਗੀ, ਮੈਂ ਤੈਨੂੰ ਇੱਕ ਗੱਲ ਦੱਸਦੀ ਹਾਂ, ਪਰ ਕਿਸੇ ਨੂੰ ਕੁਝ ਨਾ ਪਤਾ ਲੱਗੇ। ਸੁਮਨ ਆਪਣੀ ਮਾਂ ਨੂੰ ਗਲੇ ਮਿਲਦੀ ਹੋਈ ਕਹਿਣ ਲੱਗੀ, ਮਾਂ, ਸੱਚਮੁੱਚ ਜੇਕਰ ਤੂੰ ਨਾ ਹੁੰਦੀ ਤਾਂ ਮੇਰਾ ਕੀ ਹੁੰਦਾ?" ਸੁਮਨ ਜਲਦੀ ਨਾਲ ਆਪਣੇ ਘਰ ਵਾਪਸ ਚਲੀ ਗਈ। ਘਰ ਜਾ ਕੇ ਉਸਨੇ ਦੇਖਿਆ ਰਾਜਵੀਰ ਹਾਲੇ ਵੀ ਲੈਪਟਾਪ ਵਿੱਚ ਵਿਅਸਤ ਸੀ। ਸੁਮਨ ਨੂੰ ਵੇਖ ਕੇ ਰਾਜਵੀਰ ਕਹਿਣ ਲੱਗਿਆ, "ਚੰਗਾ ਹੋਇਆ ਤੂੰ ਆ ਗਈ, ਮੈਂ ਵੀ ਤੇਰੀ ਉਡੀਕ ਕਰ ਰਿਹਾ ਸੀ।" ਸੁਮਨ ਹੈਰਾਨ ਹੋ ਕੇ ਪੁੱਛਣ ਲੱਗੀ, "ਕਿਉਂ, ਕੀ ਹੋਇਆ?" ਰਾਜਵੀਰ ਨੇ ਮੁਸਕਰਾ ਕੇ ਕਿਹਾ, "ਕੁਝ ਨਹੀਂ, ਮੈਂ ਮੀਟਿੰਗ ਲਈ ਜਾਣਾ ਹੈ। ਮੈਂ ਸੋਚ ਰਿਹਾ ਸੀ ਜਦੋਂ ਤੂੰ ਵਾਪਸ ਆਵੇਂਗੀ ਤਾਂ ਚਲਾ ਜਾਵਾਂਗਾ। ਮਾਂ ਪਿਤਾ ਜੀ ਸੌਂ ਰਹੇ ਸੀ, ਇਸ ਲਈ ਮੈਂ ਉਹਨਾਂ ਨੂੰ ਜਗਾਉਣਾ ਨਹੀਂ ਚਾਹੁੰਦਾ ਸੀ। ਤੂੰ ਵੀ ਆਰਾਮ ਕਰ, ਮੈਂ ਦਫ਼ਤਰ ਜਾ ਕੇ ਆਉਂਦਾ ਹਾਂ।" ਰਾਜਵੀਰ ਦੇ ਜਾਣ ਤੋਂ ਬਾਅਦ ਸੁਮਨ ਆਪਣੇ ਕਮਰੇ ਵਿੱਚ ਬੈੱਡ 'ਤੇ ਬੈਠੀ ਮਨ ਹੀ ਮਨ ਆਪਣੀ ਮਾਂ ਦੀਆਂ ਗੱਲਾਂ ਬਾਰੇ ਸੋਚ ਰਹੀ ਸੀ। ਉਹ ਸੋਚ ਰਹੀ ਸੀ ਕਿ ਬਸ ਉਹ ਦਿਨ ਦੂਰ ਨਹੀਂ ਜਦੋਂ ਮੈਂ ਇਸ ਘਰ ਦੀ ਮਾਲਕਣ ਬਣ ਜਾਵਾਂਗੀ ਤੇ ਰਾਜਵੀਰ ਸਿਰਫ਼ ਮੇਰੀ ਗੱਲ ਸੁਣੇਗਾ। ਇਸ ਤਰ੍ਹਾਂ ਸੋਚਦੇ-ਸੋਚਦੇ ਸੁਮਨ ਨੂੰ ਨੀਂਦ ਆ ਗਈ। ਸ਼ਾਮ ਹੋ ਚੁੱਕੀ ਸੀ, ਸੁਮਨ ਹਾਲੇ ਵੀ ਸੌਂ ਰਹੀ ਸੀ ਤੇ ਅਚਾਨਕ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਸੁਮਨ ਉੱਠੀ ਤੇ ਦਰਵਾਜ਼ਾ ਖੋਲ੍ਹਦੇ ਹੋਏ ਕਹਿਣ ਲੱਗੀ, "ਮੰਮੀ ਜੀ, ਕੀ ਹੋਇਆ? ਤੁਹਾਨੂੰ ਕੁਝ ਚਾਹੀਦਾ ਹੈ?" ਮਿੰਦੋ ਕਹਿਣ ਲੱਗੀ, "ਨਹੀਂ ਪੁੱਤਰ, ਕੁਝ ਨਹੀਂ ਚਾਹੀਦਾ। ਮੈਂ ਤਾਂ ਤੈਨੂੰ ਇਹ ਦੱਸਣ ਆਈ ਸੀ ਕਿ ਮੈਂ ਤੇ ਤੇਰੇ ਪਾਪਾ ਜੀ ਮੰਦਰ ਜਾ ਰਹੇ ਹਾਂ।" "ਅੱਛਾ ਮੰਮੀ, ਕਦੋਂ ਤੱਕ ਵਾਪਸ ਆਓਗੇ?" "ਪੁੱਤਰ, ਤੂੰ ਫਿਕਰ ਨਾ ਕਰ, ਅਸੀਂ ਜਲਦੀ ਹੀ ਵਾਪਸ ਆ ਜਾਵਾਂਗੇ।" ਉਹਨਾਂ ਦੇ ਜਾਣ ਤੋਂ ਬਾਅਦ ਸੁਮਨ ਕਿਸੇ ਨਾਲ ਫੋਨ 'ਤੇ ਗੱਲ ਕਰਨ ਲੱਗੀ। ਉੱਧਰੋਂ ਆਵਾਜ਼ ਆਈ, "ਤੁਸੀਂ ਫਿਕਰ ਨਾ ਕਰੋ, ਜਿਵੇਂ ਤੁਸੀਂ ਚਾਹੋਗੇ ਉਵੇਂ ਹੀ ਹੋਵੇਗਾ।" ਫਿਰ ਸੁਮਨ ਆਪਣੇ ਕਮਰੇ ਵਿੱਚ ਆ ਗਈ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ। ਫਿਰ ਉਹ ਹੌਲੇ ਜਿਹੇ ਬੋਲੀ, "ਹੁਣ ਖੇਡ ਸ਼ੁਰੂ ਹੋ ਚੁੱਕਿਆ, ਬਸ ਕੁਝ ਹੀ ਦਿਨਾਂ ਵਿੱਚ ਸਭ ਕੁਝ ਮੇਰੇ ਮੁਤਾਬਿਕ ਹੋਵੇਗਾ।" ਫਿਰ ਉਹ ਆਪਣੀ ਸੱਸ ਸਹੁਰੇ ਦੇ ਕਮਰੇ ਵਿੱਚ ਚਲੀ ਗਈ। ਉਸਨੇ ਅਲਮਾਰੀ ਖੋਲ੍ਹ ਕੇ ਆਪਣੀ ਸੱਸ ਦੇ ਝੁਮਕੇ ਕੱਢੇ। ਝੁਮਕਿਆਂ ਦੀ ਚਮਕ ਉਸਦੀਆਂ ਅੱਖਾਂ ਵਿੱਚ ਅਜੀਬ ਜਿਹੀ ਅੱਗ ਭਰ ਰਹੀ ਸੀ। ਕੁਝ ਟਾਈਮ ਬਾਅਦ ਉਹ ਡੱਬਾ ਉਸਨੇ ਵਾਪਸ ਰੱਖ ਦਿੱਤਾ। ਉਸਦੇ ਚਿਹਰੇ 'ਤੇ ਹੁਣ ਸਿਰਫ਼ ਲਾਲਚ ਨਹੀਂ, ਬਲਕਿ ਇੱਕ ਠੰਡੀ ਕਠੋਰਤਾ ਵੀ ਝਲਕ ਰਹੀ ਸੀ। ਕਮਰੇ ਵਿੱਚੋਂ ਬਾਹਰ ਆਉਂਦੇ ਹੋਏ ਉਹ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਉਹ ਕਹਿਣ ਲੱਗੀ ਕਿ ਬਸ ਅੱਜ ਦੀ ਰਾਤ ਹੈ, ਸਭ ਕੁਝ ਬਦਲ ਜਾਵੇਗਾ। ਕਿਸੇ ਨੂੰ ਕੁਝ ਨਹੀਂ ਪਤਾ ਲੱਗੇਗਾ ਕਿ ਆਖਿਰ ਇਹ ਸਭ ਕਿਵੇਂ ਹੋਇਆ। ਫਿਰ ਸੁਮਨ ਆਪਣੇ ਕਮਰੇ ਵਿੱਚ ਵਾਪਸ ਆਈ ਤੇ ਉਸਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਉਸਨੇ ਆਪਣੇ ਪਰਸ ਵਿੱਚੋਂ ਆਪਣੀ ਮਾਂ ਦਾ ਦਿੱਤਾ ਹੋਇਆ ਦਵਾਈ ਵਾਲਾ ਪੈਕਟ ਕੱਢਿਆ। ਸੁਮਨ ਪੈਕਟ ਵੱਲ ਦੇਖਦੇ ਹੋਏ ਕਹਿਣ ਲੱਗੀ, "ਹੁਣ ਜਲਦੀ ਹੀ ਮੈਨੂੰ ਘਰ ਦੇ ਸਾਰੇ ਕੰਮਾਂ ਤੋਂ ਛੁਟਕਾਰਾ ਮਿਲ ਜਾਵੇਗਾ।" ਫਿਰ ਉਸਨੇ ਉਹ ਪੈਕਟ ਅਲਮਾਰੀ ਦੇ ਲੋਕਰ ਵਿੱਚ ਲੁਕੋ ਦਿੱਤਾ। ਕਮਰੇ ਤੋਂ ਬਾਹਰ ਆ ਕੇ ਉਸਨੇ ਟੀਵੀ ਚਲਾ ਲਿਆ। ਉਸਦੇ ਚਿਹਰੇ 'ਤੇ ਉਹੀ ਸਿੱਧੀ-ਸਾਦੀ ਨੂੰਹ ਵਾਲੀ ਮਾਸੂਮੀਅਤ ਝਲਕ ਰਹੀ ਸੀ, ਜਿਸਨੂੰ ਦੇਖ ਕੇ ਕੋਈ ਵੀ ਨਹੀਂ ਸੋਚ ਸਕਦਾ ਸੀ ਕਿ ਉਸਦੇ ਅੰਦਰ ਇੰਨਾ ਜ਼ਹਿਰ ਭਰਿਆ ਹੈ। ਉਸਨੇ ਦੂਜੇ ਪਾਸੇ ਰਾਜਵੀਰ ਆਪਣੇ ਮਾਤਾ-ਪਿਤਾ ਨੂੰ ਵੇਖ ਕੇ ਕਹਿਣ ਲੱਗਿਆ, "ਤੁਸੀਂ ਬਹੁਤ ਦੇਰ ਕਰ ਦਿੱਤੀ, ਮੈਂ ਕਦੋਂ ਦਾ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ।" ਮਿੰਦੋ, ਮਹਿੰਦਰ ਤੇ ਰਾਜਵੀਰ ਤਿੰਨੇ ਜਣੇ ਮੰਦਰ ਵਿੱਚ ਇੱਕ ਪਾਸੇ ਬੈਠ ਗਏ। ਉਹ ਤਿੰਨੇ ਸੁਮਨ ਨੂੰ ਸਰਪ੍ਰਾਈਜ਼ ਦੇਣ ਦੀ ਸੋਚ ਰਹੇ ਸੀ। ਰਾਜਵੀਰ ਕਹਿਣ ਲੱਗਿਆ, "ਜੇਕਰ ਇਹ ਗੱਲ ਘਰ ਵਿੱਚ ਰਹਿ ਕੇ ਕਰਦੇ ਤਾਂ ਸੁਮਨ ਨੂੰ ਪਤਾ ਲੱਗ ਜਾਂਦਾ।" ਮਹਿੰਦਰ ਕਹਿਣ ਲੱਗਿਆ, "ਬਿਲਕੁਲ ਰਾਜਵੀਰ ਪੁੱਤਰ, ਮੈਂ ਚਾਹੁੰਦਾ ਹਾਂ ਕਿ ਅਸੀਂ ਘਰ ਵਿੱਚ ਪਾਰਟੀ ਰੱਖੀਏ, ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਬੁਲਾਈਏ। ਤੇਰੇ ਸਹੁਰਿਆਂ ਨੂੰ ਖਾਸ ਤੌਰ 'ਤੇ ਬੁਲਾਵਾ ਭੇਜਾਂਗੇ।" ਮਿੰਦੋ ਕਹਿਣ ਲੱਗੀ, "ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸੁਮਨ ਨੂੰ ਕਦੇ ਵੀ ਸਾਡਾ ਘਰ ਬੇਗਾਨਾ ਨਾ ਲੱਗੇ। ਉਹ ਆਪਣੇ ਮਾਤਾ-ਪਿਤਾ ਦਾ ਘਰ ਛੱਡ ਕੇ ਸਾਡੇ ਘਰ ਆਈ ਹੈ।
ਰਾਜਵੀਰ ਕਹਿਣ ਲੱਗਿਆ, "ਮਾਂ, ਪਿਤਾ ਜੀ, ਜੇਕਰ ਸਾਰੇ ਮਾਪੇ ਤੁਹਾਡੇ ਵਾਂਗ ਸੋਚਣ ਤਾਂ ਕਦੇ ਵੀ ਕਿਸੇ ਧੀ ਨੂੰ ਆਪਣੇ ਪੇਕਿਆਂ ਦੀ ਕਮੀ ਮਹਿਸੂਸ ਨਹੀਂ ਹੋਵੇਗੀ।" ਉਹ ਤਿੰਨੇ ਸੁਮਨ ਦੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਣਾ ਚਾਹੁੰਦੇ ਸੀ। ਦੂਜੇ ਪਾਸੇ ਸੁਮਨ ਇੱਕ ਖੌਫਨਾਕ ਚਾਲ ਚੱਲਣ ਦੀ ਤਿਆਰੀ ਕਰ ਰਹੀ ਸੀ। ਸ਼ੁਰੂ ਵਿੱਚ ਸੁਮਨ ਬਿਲਕੁਲ ਵੀ ਇਹੋ ਜਿਹੀ ਨਹੀਂ ਸੀ, ਪਰ ਹੌਲੀ-ਹੌਲੀ ਆਪਣੀ ਮਾਂ ਦੇ ਬਹਿਕਾਵੇ ਵਿੱਚ ਆ ਕੇ ਉਸਨੇ ਇੱਕ ਅਲੱਗ ਹੀ ਰੂਪ ਧਾਰਨ ਕਰ ਲਿਆ ਸੀ। ਥੋੜ੍ਹੀ ਦੇਰ ਬਾਅਦ ਮਿੰਦੋ ਤੇ ਮਹਿੰਦਰ ਘਰ ਆ ਗਏ। ਉਹਨਾਂ ਤੋਂ ਕੁਝ ਟਾਈਮ ਬਾਅਦ ਰਾਜਵੀਰ ਵੀ ਘਰ ਆ ਗਿਆ। ਉਹਨਾਂ ਨੂੰ ਯਕੀਨ ਸੀ ਕਿ ਉਹਨਾਂ ਦੀ ਬਣਾਈ ਹੋਈ ਯੋਜਨਾ ਸੁਮਨ ਨੂੰ ਖੁਸ਼ ਕਰ ਦੇਵੇਗੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਆਉਣ ਵਾਲਾ ਕੱਲ੍ਹ ਕੀ ਲੈ ਕੇ ਆਵੇਗਾ। ਰਾਤ ਹੋ ਚੁੱਕੀ ਸੀ। ਸਾਰਿਆਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਮਿੰਦੋ ਤੇ ਮਹਿੰਦਰ ਕਮਰੇ ਵਿੱਚ ਚਲੇ ਗਏ। ਸੁਮਨ ਰਸੋਈ ਵਿੱਚ ਦੁੱਧ ਗਰਮ ਕਰਨ ਲੱਗੀ। ਫਿਰ ਉਸਨੇ ਟਰੇਅ ਵਿੱਚ ਦੁੱਧ ਦੇ ਦੋ ਗਿਲਾਸ ਰੱਖੇ ਤੇ ਆਪਣੀ ਮਾਂ ਵੱਲੋਂ ਦਿੱਤੀ ਹੋਈ ਦਵਾਈ ਦੁੱਧ ਦੇ ਇੱਕ ਗਿਲਾਸ ਵਿੱਚ ਮਿਲਾ ਦਿੱਤੀ। ਉਹ ਦੁੱਧ ਉਹ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਲੈ ਗਈ। ਸੁਮਨ ਦੇ ਹੱਥ ਵਿੱਚ ਦੁੱਧ ਵਾਲੇ ਗਿਲਾਸ ਦੇਖ ਕੇ ਮਹਿੰਦਰ ਕਹਿਣ ਲੱਗਿਆ, "ਨਹੀਂ ਸੁਮਨ, ਮੈਂ ਦੁੱਧ ਨਹੀਂ ਪੀ ਸਕਦਾ, ਖਾਣਾ ਬਹੁਤ ਖਾ ਲਿਆ ਹੈ। ਤੂੰ ਮਿੰਦੋ ਲਈ ਦੁੱਧ ਰੱਖ ਜਾ ਤੇ ਇੱਕ ਗਲਾਸ ਵਾਪਸ ਲੈ ਜਾ।" ਮਿੰਦੋ ਕਹਿਣ ਲੱਗੀ, "ਸੁਮਨ ਇੰਨੇ ਪਿਆਰ ਨਾਲ ਦੁੱਧ ਲੈ ਕੇ ਆਈ ਹੈ, ਇਸ ਵਿੱਚੋਂ ਤਾਂ ਕੇਸਰ ਬਦਾਮ ਦੀ ਖੁਸ਼ਬੂ ਵੀ ਆ ਰਹੀ ਹੈ। ਅੱਜ ਤੁਹਾਡਾ ਕੋਈ ਨਾਟਕ ਨਹੀਂ ਚੱਲੇਗਾ।" ਮਿੰਦੋ ਕਹਿਣ ਲੱਗੀ, "ਸੁਮਨ ਪੁੱਤ ਨੇ ਜਦੋਂ ਆਪਣੇ ਲਈ ਦੁੱਧ ਗਰਮ ਕਰ ਲਿਆ?" ਸੁਮਨ ਨੇ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਕਿਹਾ, "ਹਾਂ ਮੰਮੀ ਜੀ, ਮੈਂ ਸੋਚਿਆ ਪਹਿਲਾਂ ਤੁਹਾਡਾ ਦੁੱਧ ਫੜਾ ਜਾਵਾਂ।" ਇਹ ਕਹਿੰਦੇ ਹੋਏ ਸੁਮਨ ਕਮਰੇ ਵਿੱਚੋਂ ਬਾਹਰ ਚਲੀ ਗਈ। ਜਦੋਂ ਸੁਮਨ ਕਮਰੇ ਵਿੱਚੋਂ ਬਾਹਰ ਚਲੀ ਗਈ ਤਾਂ ਮਿੰਦੋ ਨੇ ਟਰੇਅ ਵਿੱਚੋਂ ਦੁੱਧ ਦਾ ਗਿਲਾਸ ਚੱਕਿਆ ਤੇ ਮਹਿੰਦਰ ਨੂੰ ਫੜਾ ਦਿੱਤਾ। ਫਿਰ ਉਸਨੇ ਦੁੱਧ ਦਾ ਦੂਜਾ ਗਿਲਾਸ ਚੱਕ ਕੇ ਆਪ ਪੀ ਲਿਆ। ਕੁਝ ਟਾਈਮ ਗੱਲਾਂ ਕਰਨ ਤੋਂ ਬਾਅਦ ਉਹ ਦੋਵੇਂ ਜਣੇ ਸੌਂ ਗਏ। ਸਵੇਰ ਹੋਈ। ਪੰਛੀਆਂ ਦੇ ਚਹਿਚਹਾਉਣ ਦੀ ਆਵਾਜ਼ ਸੁਣ ਕੇ ਮਹਿੰਦਰ ਦੀ ਅੱਖ ਖੁੱਲ੍ਹੀ। ਮਿੰਦੋ ਹਲੇ ਵੀ ਸੌਂ ਰਹੀ ਸੀ। ਮਹਿੰਦਰ ਨੇ ਮਿੰਦੋ ਨੂੰ ਆਵਾਜ਼ ਦਿੰਦੇ ਹੋਏ ਕਿਹਾ, "ਮਿੰਦੋ ਉੱਠ, ਸਵੇਰ ਹੋ ਗਈ।" ਪਰੰਤੂ ਮਿੰਦੋ ਨੇ ਕੋਈ ਜਵਾਬ ਨਹੀਂ ਦਿੱਤਾ। ਕੁਝ ਟਾਈਮ ਚੁੱਪ ਰਹਿਣ ਤੋਂ ਬਾਅਦ ਮਹਿੰਦਰ ਨੇ ਫਿਰ ਕਿਹਾ, "ਮਿੰਦੋ, ਤੂੰ ਸੁਣ ਰਹੀ ਹੈ ਨਾ, ਸਵੇਰ ਹੋ ਗਈ।" ਫਿਰ ਮਹਿੰਦਰ ਆਪਣੇ ਬਿਸਤਰੇ ਤੋਂ ਉੱਠਿਆ ਤੇ ਮਿੰਦੋ ਦੇ ਕੋਲ ਆ ਕੇ ਦੇਖਿਆ। ਮਿੰਦੋ ਦਾ ਚਿਹਰਾ ਇੱਕਦਮ ਸ਼ਾਂਤ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਵਿੱਚ ਜਾਨ ਹੀ ਨਾ ਹੋਵੇ। ਮਹਿੰਦਰ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਫੁੱਟ-ਫੁੱਟ ਕੇ ਰੋਂਦੇ ਹੋਏ ਕਹਿਣ ਲੱਗੇ, "ਮਿੰਦੋ, ਕੀ ਹੋ ਗਿਆ ਤੈਨੂੰ, ਤੂੰ ਉੱਠਦੀ ਕਿਉਂ ਨਹੀਂ?" ਆਪਣੇ ਪਿਤਾ ਜੀ ਦੇ ਰੋਣ ਦੀ ਆਵਾਜ਼ ਸੁਣ ਕੇ ਰਾਜਵੀਰ ਕਮਰੇ ਵਿੱਚ ਆਇਆ। ਆਪਣੀ ਮਾਂ ਨੂੰ ਇਸ ਤਰ੍ਹਾਂ ਪਈ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰਾਜਵੀਰ ਨੇ ਜ਼ੋਰ-ਜ਼ੋਰ ਨਾਲ ਮਿੰਦੋ ਦੇ ਸਰੀਰ ਨੂੰ ਹਿਲਾਇਆ ਤੇ ਰੋਂਦਾ ਹੋਇਆ ਕਹਿਣ ਲੱਗਿਆ, "ਨਹੀਂ ਮਾਂ, ਤੂੰ ਸਾਨੂੰ ਛੱਡ ਕੇ ਨਹੀਂ ਜਾ ਸਕਦੀ।" ਉਹਨਾਂ ਦੇ ਚੀਕ ਚਿਹਾੜੇ ਦੀ ਆਵਾਜ਼ ਸੁਣ ਕੇ ਸੁਮਨ ਭੱਜ ਕੇ ਕਮਰੇ ਵਿੱਚ ਆਈ। ਆਪਣੀ ਸੱਸ ਨੂੰ ਇਸ ਤਰ੍ਹਾਂ ਪਈ ਦੇਖ ਕੇ ਉਸਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਗਈ। ਸੁਮਨ ਨੂੰ ਵੀ ਕੁਝ ਸਮਝ ਨਹੀਂ ਆ ਰਿਹਾ ਸੀ। ਫਿਰ ਉਸਨੇ ਮਹਿੰਦਰ ਵੱਲ ਦੇਖਿਆ, ਉਹ ਬਿਲਕੁਲ ਠੀਕ-ਠਾਕ ਬੈਠੇ ਸੀ। ਸੁਮਨ ਮਨ ਹੀ ਮਨ ਸੋਚਣ ਲੱਗੀ, ਕਿਤੇ ਉਹ ਦੁੱਧ ਮੰਮੀ ਜੀ ਨੇ ਤਾਂ ਨਹੀਂ ਪੀ ਲਿਆ, ਪਰ ਫਿਰ ਵੀ ਉਹ ਉੱਠ ਕਿਉਂ ਨਹੀਂ ਰਹੀ?
ਇਹ ਸਭ ਕੀ ਕੁਝ ਹੋ ਰਿਹਾ ਹੈ? ਇਸ ਤਰ੍ਹਾਂ ਸੋਚਦੇ-ਸੋਚਦੇ ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਵਾਪਸ ਮੁੜੀ ਤੇ ਆਪਣੇ ਕਮਰੇ ਵਿੱਚ ਜਾ ਕੇ ਆਪਣੀ ਮਾਂ ਨੂੰ ਫੋਨ ਲਾ ਲਿਆ ਤੇ ਪੁੱਛਣ ਲੱਗੀ, ਮਾਂ, ਤੁਸੀਂ ਮੈਨੂੰ ਇਹ ਕਿਹੋ ਜਿਹੀ ਦਵਾਈ ਦਿੱਤੀ ਹੈ? ਤੁਸੀਂ ਤਾਂ ਕੁਝ ਹੋਰ ਹੀ ਕਿਹਾ ਸੀ, ਪਰ ਲੱਗਦਾ ਹੈ ਗਲਤੀ ਨਾਲ ਉਹ ਦਵਾਈ ਵਾਲਾ ਦੁੱਧ ਮੰਮੀ ਜੀ ਨੇ ਪੀ ਲਿਆ। ਹੁਣ ਉਹ ਉੱਠਦੀ ਨਹੀਂ। ਮੈਨੂੰ ਡਰ ਲੱਗ ਰਿਹਾ ਹੈ, ਜੇਕਰ ਮੰਮੀ ਜੀ ਨੂੰ ਕੁਝ ਹੋ ਗਿਆ ਤਾਂ ਮੈਂ ਰਾਜਵੀਰ ਨੂੰ ਕੀ ਮੂੰਹ ਦਿਖਾਵਾਂਗੀ? ਇਹ ਕਹਿੰਦੇ ਹੋਏ ਸੁਮਨ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਉਸਦੀ ਮਾਂ ਹੈਰਾਨ ਹੋ ਕੇ ਪੁੱਛਣ ਲੱਗੀ, ਇਹ ਕਿਵੇਂ ਹੋ ਸਕਦਾ ਹੈ? ਲੱਗਦਾ ਹੈ ਆਦਮੀ ਤੇ ਔਰਤ ਵਿੱਚ ਦਵਾਈ ਨੇ ਅਲੱਗ-ਅਲੱਗ ਅਸਰ ਕਰਨਾ ਹੋਵੇ। ਪਰ ਤੂੰ ਚਿੰਤਾ ਨਾ ਕਰ, ਜੇਕਰ ਤੇਰੀ ਸੱਸ ਮਰ ਵੀ ਗਈ ਤਾਂ ਸਭ ਕੁਝ ਤੇਰਾ ਹੋ ਜਾਵੇਗਾ। ਆਪਣੀ ਮਾਂ ਦੀ ਗੱਲ ਸੁਣ ਕੇ ਸੁਮਨ ਗੁੱਸੇ ਵਿੱਚ ਕਹਿਣ ਲੱਗੀ, ਮਾਂ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਇਹ ਕਦੇ ਵੀ ਨਹੀਂ ਸੀ ਚਾਹੁੰਦੀ ਕਿ ਮੇਰੇ ਸੱਸ ਸਹੁਰੇ ਨੂੰ ਕੋਈ ਨੁਕਸਾਨ ਹੋਵੇ। ਫਿਰ ਉਹ ਵਾਪਸ ਮਿੰਦੋ ਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਮੰਮੀ ਜੀ, ਉੱਠੋ ਨਾ, ਦੇਖੋ ਸਾਰੇ ਪਰੇਸ਼ਾਨ ਹੋ ਰਹੇ ਹਨ। ਰਾਜਵੀਰ ਨੇ ਰੋ-ਰੋ ਕੇ ਕੀ ਹਾਲ ਬਣਾ ਲਿਆ। ਮਹਿੰਦਰ ਅੱਖਾਂ ਵਿੱਚੋਂ ਹੰਝੂ ਬਹਾਉਂਦਾ ਹੋਇਆ ਕਹਿ ਰਿਹਾ ਸੀ, ਇਹ ਕਿਵੇਂ ਹੋ ਸਕਦਾ ਹੈ? ਰਾਤ ਤਾਂ ਮਿੰਦੋ ਬਿਲਕੁਲ ਠੀਕ ਸੀ। ਫਿਰ ਉਹ ਰਾਜਵੀਰ ਨੂੰ ਕਹਿਣ ਲੱਗੇ, ਰਾਜਵੀਰ, ਤੂੰ ਡਾਕਟਰ ਨੂੰ ਲੈ ਕੇ ਆ। ਜਦੋਂ ਰਾਜਵੀਰ ਉੱਠਣ ਲੱਗਿਆ ਤਾਂ ਸੁਮਨ ਨੇ ਕਿਹਾ, ਮੈਂ ਡਾਕਟਰ ਨੂੰ ਫੋਨ ਕਰ ਦਿੱਤਾ ਹੈ, ਉਹ ਆਉਂਦੇ ਹੀ ਹੋਣਗੇ, ਤੁਸੀਂ ਫਿਕਰ ਨਾ ਕਰੋ, ਮਾਂ ਠੀਕ ਹੋ ਜਾਵੇਗੀ। ਥੋੜ੍ਹੀ ਦੇਰ ਬਾਅਦ ਡਾਕਟਰ ਆ ਗਏ। ਰਾਜਵੀਰ ਡਾਕਟਰ ਨੂੰ ਕਹਿਣ ਲੱਗਿਆ, ਦੇਖੋ ਡਾਕਟਰ ਸਾਹਿਬ, ਮਾਂ ਉੱਠਦੀ ਨਹੀਂ, ਤੁਸੀਂ ਕੁਝ ਕਰੋ ਪਲੀਜ਼, ਮੇਰੀ ਮਾਂ ਨੂੰ ਬਚਾ ਲਿਓ। ਚਾਰ ਪੰਜ ਮਿੰਟ ਚੈੱਕ ਕਰਨ ਤੋਂ ਬਾਅਦ ਡਾਕਟਰ ਨੇ ਕਿਹਾ, ਮੈਨੂੰ ਇਹ ਕਹਿੰਦੇ ਹੋਏ ਬਹੁਤ ਅਫਸੋਸ ਹੋ ਰਿਹਾ ਹੈ, ਪਰ ਹੁਣ ਇਹ ਸਾਡੇ ਵਿੱਚ ਨਹੀਂ ਰਹੇ। ਲੱਗਦਾ ਹੈ ਰਾਤ ਨੂੰ ਨੀਂਦ ਵਿੱਚ ਇਹਨਾਂ ਨੂੰ ਅਟੈਕ ਆਇਆ ਹੈ ਤੇ ਇਹਨਾਂ ਦੀ ਮੌਤ ਹੋ ਗਈ। ਡਾਕਟਰ ਦੀ ਗੱਲ ਸੁਣ ਕੇ ਰਾਜਵੀਰ, ਮਹਿੰਦਰ ਤੇ ਸੁਮਨ ਰੋਣ ਲੱਗ ਪਏ। ਸੁਮਨ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸਦੀ ਇੱਕ ਗਲਤੀ ਕਰਕੇ ਮਿੰਦੋ ਨੇ ਆਪਣੀ ਜਾਨ ਗਵਾ ਦਿੱਤੀ ਹੈ। ਇਹ ਸੱਚ ਉਸ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਹ ਅੰਦਰੋਂ ਅੰਦਰ ਟੁੱਟ ਗਈ ਸੀ। ਮਹਿੰਦਰ ਦੇ ਘਰੋਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਆਂਢ ਗੁਆਂਢ ਇਕੱਠਾ ਹੋਣ ਲੱਗਿਆ। ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਗਿਆ। ਸਾਰੇ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਇਹ ਸਭ ਕੁਝ ਕਿਵੇਂ ਹੋ ਗਿਆ, ਕੱਲ੍ਹ ਤਾਂ ਚੰਗੀ ਭਲੀ ਸੀ। ਫਿਰ ਕਿਸੇ ਦੀ ਆਵਾਜ਼ ਆਈ, ਡਾਕਟਰ ਨੇ ਕਿਹਾ ਹੈ ਰਾਤ ਨੂੰ ਨੀਂਦ ਵਿੱਚ ਅਟੈਕ ਆਇਆ ਹੈ। ਸੁਮਨ ਨੂੰ ਬਹੁਤ ਵੱਡਾ ਝਟਕਾ ਲੱਗਿਆ। ਉਸ ਤੋਂ ਇਹ ਸਦਮਾ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਸਨੇ ਆਪਣੇ ਹੱਥੀਂ ਆਪਣੀ ਸੱਸ ਨੂੰ ਮਾਰ ਦਿੱਤਾ। ਵਿਹੜੇ ਵਿੱਚ ਬੈਠੀਆਂ ਔਰਤਾਂ ਬਿਰਲਾਪ ਕਰ ਰਹੀਆਂ ਸੀ। ਫਿਰ ਕਿਸੇ ਦੀ ਉੱਚੀ-ਉੱਚੀ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਇਹ ਕੋਈ ਹੋਰ ਨਹੀਂ, ਸੁਮਨ ਦੀ ਮਾਂ ਸੀ। ਉਹ ਉੱਚੀ-ਉੱਚੀ ਕਹਿੰਦੀ ਆ ਰਹੀ ਸੀ ਕਿ ਹੇ ਪਰਮਾਤਮਾ, ਇਹ ਤੂੰ ਕੀ ਕਰ ਦਿੱਤਾ? ਹਾਲੇ ਤਾਂ ਮੇਰੀ ਕੁੜਮਣੀ ਨੇ ਪੋਤੇ-ਪੋਤੀ ਦਾ ਮੂੰਹ ਵੀ ਨਹੀਂ ਦੇਖਿਆ ਸੀ। ਉਹ ਸੁਮਨ ਕੋਲ ਆਈ ਤੇ ਉਸਨੂੰ ਗਲੇ ਲਗਾਉਂਦੇ ਹੋਏ ਕਹਿਣ ਲੱਗੀ, ਪੁੱਤਰ, ਜ਼ਿਆਦਾ ਟਾਈਮ ਨਾ ਲਾਓ, ਅੰਤਿਮ ਸੰਸਕਾਰ ਦੀ ਤਿਆਰੀ ਕਰੋ। ਫਿਰ ਸੁਮਨ ਉੱਠ ਕੇ ਆਪਣੀ ਸੱਸ ਦੀ ਲਾਸ਼ ਉੱਪਰ ਸਿਰ ਰੱਖ ਕੇ ਹੌਲੇ ਜਿਹੇ ਕਹਿਣ ਲੱਗੀ, ਮੰਮੀ ਜੀ, ਮੈਨੂੰ ਮਾਫ਼ ਕਰ ਦਿਓ, ਮੇਰਾ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਸੀ ਇਸ ਨਾਲ ਤੁਹਾਨੂੰ ਜਾਂ ਪਾਪਾ ਜੀ ਨੂੰ ਕੋਈ ਨੁਕਸਾਨ ਹੋਵੇ। ਮੈਂ ਤਾਂ ਬਸ ਇਹੀ ਚਾਹੁੰਦੀ ਸੀ ਕਿ ਤੁਸੀਂ ਮੇਰੇ ਵੱਲ ਵੀ ਧਿਆਨ ਦਿਓ, ਮੇਰੀ ਗੱਲ ਮੰਨੋ। ਇਸੇ ਚੱਕਰ ਵਿੱਚ ਮੇਰੇ ਹੱਥੋਂ ਇੰਨਾ ਵੱਡਾ ਪਾਪ ਹੋ ਗਿਆ। ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕਾਂਗੀ। ਮੈਂ ਸੋਚ ਲਿਆ ਹੈ, ਜਲਦੀ ਹੀ ਰਾਜਵੀਰ ਨੂੰ ਸਭ ਕੁਝ ਦੱਸ ਦੇਵਾਂਗੀ। ਫਿਰ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਆਂਢ-ਗੁਆਂਢ ਦੀਆਂ ਔਰਤਾਂ ਉਸਨੂੰ ਦਿਲਾਸਾ ਦੇ ਕੇ ਕਹਿ ਰਹੀਆਂ ਸੀ, ਤੇਰੀ ਸੱਸ ਤਾਂ ਬਹੁਤ ਚੰਗੀ ਸੀ। ਥੋੜ੍ਹੀ ਦੇਰ ਬਾਅਦ ਅੰਤਿਮ ਸੰਸਕਾਰ ਦੀ ਤਿਆਰੀ ਹੋ ਗਈ। ਰਾਜਵੀਰ ਆਪਣੀ ਮਾਂ ਦੇ ਪੈਰ ਫੜ ਕੇ ਕਹਿਣ ਲੱਗਿਆ, ਮਾਂ ਤੂੰ ਸਾਨੂੰ ਇਸ ਤਰ੍ਹਾਂ ਛੱਡ ਕੇ ਕਿਉਂ ਚਲੀ ਗਈ? ਅਸੀਂ ਤੇਰੇ ਬਿਨਾਂ ਕਿਵੇਂ ਰਹਾਂਗੇ? ਫਿਰ ਚਾਰ ਜਣਿਆਂ ਨੇ ਮਿਲ ਕੇ ਮਿੰਦੋ ਦੀ ਅਰਥੀ ਨੂੰ ਮੋਢਾ ਦਿੱਤਾ। ਸੁਮਨ ਦੀ ਮਾਂ ਰੋਣ ਦਾ ਡਰਾਮਾ ਕਰ ਰਹੀ ਸੀ। ਰਾਜਵੀਰ ਨੇ ਰੋਂਦੇ ਹੋਏ ਆਪਣੀ ਮਾਂ ਦੀ ਚਿਤਾ ਨੂੰ ਅੱਗ ਲਾਈ। ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸੀ। ਚਾਰੇ ਪਾਸੇ ਸੋਗ ਦੀ ਲਹਿਰ ਸੀ। ਮਿੰਦੋ ਦਾ ਚਿਹਰਾ ਬਿਨਾਂ ਢਕੇ ਹੀ ਰੱਖਿਆ ਗਿਆ। ਸਾਰੇ ਜਣੇ ਇੱਕ ਵਾਰ ਫਿਰ ਅੰਤਿਮ ਦਰਸ਼ਨ ਕਰ ਰਹੇ ਸੀ। ਲੱਕੜਾਂ ਅੱਗ ਫੜਨ ਲੱਗੀਆਂ ਸੀ। ਮਿੰਦੋ ਦੀਆਂ ਪਲਕਾਂ ਖੁੱਲ੍ਹੀਆਂ ਤੇ ਕੰਬਦੀ ਹੋਈ ਆਵਾਜ਼ ਵਿੱਚ ਰਾਜਵੀਰ ਨੂੰ ਆਵਾਜ਼ਾਂ ਮਾਰਨ ਲੱਗੀ। ਰਾਜਵੀਰ ਨੇ ਇੱਕਦਮ ਮਾਂ ਦੇ ਚਿਹਰੇ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਝਪਕ ਰਹੀਆਂ ਸੀ। ਉਹ ਉੱਚੀ-ਉੱਚੀ ਕਹਿਣ ਲੱਗਿਆ, ਦੇਖੋ ਪਿਤਾ ਜੀ, ਮਾਂ ਜਿਉਂਦੀ ਹੈ, ਮਾਂ ਜਿਉਂਦੀ ਹੈ। ਉਸਦੀ ਆਵਾਜ਼ ਸੁਣ ਕੇ ਸ਼ਮਸ਼ਾਨ ਘਾਟ ਵਿੱਚ ਖੜ੍ਹੇ ਲੋਕਾਂ ਦੇ ਦਿਲ ਦੀ ਧੜਕਣ ਰੁਕ ਗਈ। ਕੁਝ ਪਲ ਬਾਅਦ ਸ਼ੋਰ-ਸ਼ਰਾਬੇ ਦਾ ਮਾਹੌਲ ਹੋ ਗਿਆ। ਲੋਕ ਇੱਕਦਮ ਹੈਰਾਨ ਹੋ ਗਏ। ਕੁਝ ਡਰਦੇ ਮਾਰੇ ਪਿੱਛੇ ਹਟਣ ਲੱਗੇ ਤੇ ਕੁਝ ਅੱਖਾਂ ਪਾੜ-ਪਾੜ ਕੇ ਦੇਖ ਰਹੇ ਸੀ। ਕੁਝ ਲੋਕਾਂ ਨੇ ਜਲਦੀ ਹੋਈ ਅੱਗ ਉੱਪਰ ਪਾਣੀ ਛਿੜਕਣਾ ਸ਼ੁਰੂ ਕਰ ਦਿੱਤਾ। ਫਿਰ ਸਾਰਿਆਂ ਨੇ ਰਲ-ਮਿਲ ਕੇ ਮਿੰਦੋ ਨੂੰ ਅੱਗ ਵਿੱਚੋਂ ਬਾਹਰ ਕੱਢ ਲਿਆ। ਰਾਜਵੀਰ ਆਪਣੀ ਮਾਂ ਦੇ ਗਲ ਲੱਗਦਾ ਹੋਇਆ ਕਹਿਣ ਲੱਗਿਆ, ਮਾਂ, ਮੈਂ ਜਾਣਦਾ ਸੀ ਤੂੰ ਸਾਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾ ਸਕਦੀ। ਪਰਮਾਤਮਾ ਦਾ ਲੱਖ-ਲੱਖ ਸ਼ੁਕਰ ਹੈ ਜੋ ਉਹਨਾਂ ਨੇ ਤੁਹਾਨੂੰ ਵਾਪਸ ਭੇਜ ਦਿੱਤਾ। ਉੱਥੇ ਖੜ੍ਹੇ ਸਾਰੇ ਲੋਕ ਹੈਰਾਨ ਹੋ ਕੇ ਇਹ ਸਭ ਕੁਝ ਦੇਖ ਰਹੇ ਸੀ। ਫਿਰ ਮਿੰਦੋ ਕਹਿਣ ਲੱਗੀ, ਮੈਨੂੰ ਜਲਦੀ ਘਰ ਲੈ ਚੱਲੋ। ਰਾਜਵੀਰ ਨੇ ਆਪਣੀ ਮਾਂ ਨੂੰ ਸਹਾਰਾ ਦਿੰਦੇ ਹੋਏ ਕਿਹਾ, ਹਾਂ ਮਾਂ, ਆਪਾਂ ਹੁਣੇ ਹੀ ਘਰ ਚੱਲਦੇ ਹਾਂ। ਤੁਹਾਨੂੰ ਵੇਖ ਕੇ ਸੁਮਨ ਬਹੁਤ ਖੁਸ਼ ਹੋ ਜਾਵੇਗੀ। ਦੋਸਤੋ, ਕੀ ਮਿੰਦੋ ਘਰ ਜਾ ਕੇ ਕੁਝ ਅਜਿਹਾ ਦੱਸੇਗੀ ਜਿਸ ਨਾਲ ਰਾਜਵੀਰ ਤੇ ਮਹਿੰਦਰ ਨੂੰ ਸੁਮਨ ਦੀ ਸੱਚਾਈ ਪਤਾ ਲੱਗੇਗੀ? ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਪਰਮਾਤਮਾ ਦਾ ਚਮਤਕਾਰ ਹੈ। ਜਦੋਂ ਸੁਮਨ ਨੂੰ ਮਿੰਦੋ ਦੇ ਜਿੰਦਾ ਹੋਣ ਦੀ ਖ਼ਬਰ ਮਿਲੀ ਤਾਂ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਜਦੋਂ ਮਿੰਦੋ ਘਰ ਪਹੁੰਚੀ ਤਾਂ ਸੁਮਨ ਉਸਦੇ ਗਲ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਕਹਿਣ ਲੱਗੀ, ਮੰਮੀ ਜੀ, ਤੁਸੀਂ ਜਿੰਦਾ ਹੋ, ਇਹ ਤਾਂ ਬਹੁਤ ਵਧੀਆ ਹੋਇਆ। ਸਾਰੇ ਜਣੇ ਸਮਝ ਰਹੇ ਸੀ ਕਿ ਸੁਮਨ ਤਾਂ ਆਪਣੀ ਸੱਸ ਨੂੰ ਜਿਉਂਦੀ ਦੇਖ ਕੇ ਭਾਵੁਕ ਹੋ ਗਈ ਹੈ, ਪਰੰਤੂ ਅਸਲੀਅਤ ਤਾਂ ਸੁਮਨ ਖੁਦ ਜਾਣਦੀ ਸੀ। ਉਹ ਅੰਦਰ ਹੀ ਅੰਦਰ ਆਪਣੇ ਕੀਤੇ ਤੇ ਪਛਤਾ ਰਹੀ ਸੀ। ਸੁਮਨ ਦੀ ਮਾਂ ਸੁਮਨ ਨੂੰ ਕਹਿਣ ਲੱਗੀ, ਸੁਮਨ, ਹੁਣ ਰੋਣਾ-ਧੋਣਾ ਛੱਡ, ਦੇਖ ਤੇਰੀ ਸੱਸ ਬਿਲਕੁਲ ਠੀਕ-ਠਾਕ ਤੇਰੇ ਸਾਹਮਣੇ ਖੜ੍ਹੀ ਹੈ। ਸੁਮਨ ਆਪਣੀ ਮਾਂ ਦੀ ਗੱਲ ਨੂੰ ਅਣਸੁਣੀ ਕਰਕੇ ਮਿੰਦੋ ਦਾ ਹੱਥ ਫੜ ਕੇ ਉਸਨੂੰ ਕਮਰੇ ਅੰਦਰ ਲੈ ਆਈ। ਰਿਸ਼ਤੇਦਾਰ ਤੇ ਆਂਢ-ਗੁਆਂਢ ਦੇ ਲੋਕ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਸੁਮਨ ਦੀ ਮਾਂ ਝੂਠੇ ਹੰਝੂ ਬਹਾਉਂਦੀ ਹੋਈ ਕਹਿਣ ਲੱਗੀ, ਭੈਣ ਜੀ, ਪਰਮਾਤਮਾ ਨੇ ਮੇਰੀ ਸੁਣ ਲਈ ਜੋ ਤੁਹਾਨੂੰ ਵਾਪਸ ਭੇਜ ਦਿੱਤਾ। ਕੁਝ ਟਾਈਮ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਉਹ ਵੀ ਆਪਣੇ ਘਰੇ ਚਲੀ ਗਈ। ਹਲਕਾ ਹਨੇਰਾ ਹੋਣ ਲੱਗਿਆ ਤੇ ਰਾਤ ਹੋ ਗਈ। ਚਾਰੇ ਪਾਸੇ ਸੰਨਾਟਾ ਛਾਇਆ ਹੋਇਆ ਸੀ।
ਕਿਤੇ-ਕਿਤੇ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਮਿੰਦੋ ਮਹਿੰਦਰ ਨੂੰ ਕਹਿਣ ਲੱਗੀ, "ਤੁਸੀਂ ਸੌਂ ਜਾਓ, ਮੈਂ ਜ਼ਰਾ ਸੁਮਨ ਕੋਲ ਬੈਠਦੀ ਹਾਂ। ਅੱਜ ਦੇ ਹਾਦਸੇ ਨਾਲ ਉਹ ਬਹੁਤ ਘਬਰਾ ਗਈ ਹੈ। ਰਾਜਵੀਰ ਘਰ ਨਹੀਂ ਹੈ।" ਮਹਿੰਦਰ ਕਹਿਣ ਲੱਗਿਆ, "ਠੀਕ ਹੈ ਮਿੰਦੋ, ਤੂੰ ਸੁਮਨ ਕੋਲ ਚਲੀ ਜਾ, ਪਰ ਹਾਲੇ ਮੈਂ ਜਾਗਦਾ ਹੀ ਹਾਂ।" ਜਦੋਂ ਮਿੰਦੋ ਸੁਮਨ ਦੇ ਕਮਰੇ ਵਿੱਚ ਗਈ ਤਾਂ ਸੁਮਨ ਰੋ ਰਹੀ ਸੀ। ਉਸਦੇ ਮਨ ਅੰਦਰ ਇਹ ਪਛਤਾਵਾ ਸੀ ਕਿ ਉਸਨੇ ਆਪਣੀ ਮਾਂ ਦੇ ਕਹਿਣ 'ਤੇ ਇੰਨੀ ਵੱਡੀ ਗਲਤੀ ਕਰ ਦਿੱਤੀ ਸੀ। ਸੁਮਨ ਇੰਨਾ ਹੀ ਸੋਚਾਂ ਵਿੱਚ ਗਵਾਚੀ ਹੋਈ ਸੀ ਤਾਂ ਮਿੰਦੋ ਨੇ ਦਰਵਾਜ਼ਾ ਖੜਕਾਉਂਦੇ ਹੋਏ ਕਿਹਾ, "ਸੁਮਨ, ਕੀ ਮੈਂ ਅੰਦਰ ਆ ਸਕਦੀ ਹਾਂ?" ਸੁਮਨ ਇੱਕਦਮ ਘਬਰਾ ਕੇ ਉੱਠੀ ਤੇ ਕਹਿਣ ਲੱਗੀ, "ਮੰਮੀ ਜੀ, ਇਹ ਤੁਹਾਡਾ ਹੀ ਘਰ ਹੈ, ਤੁਹਾਨੂੰ ਪੁੱਛਣ ਦੀ ਕੀ ਲੋੜ ਹੈ?" ਸੁਮਨ ਦੀ ਮਿੰਦੋ ਨਾਲ ਨਜ਼ਰ ਮਿਲਾਉਣ ਦੀ ਹਿੰਮਤ ਨਹੀਂ ਸੀ। ਉਹ ਨੀਵੀਂ ਪਾਈ ਖੜ੍ਹੀ ਸੀ। ਮਿੰਦੋ ਨੇ ਅੰਦਰ ਆਉਂਦੇ ਹੀ ਇੱਕ ਜ਼ੋਰਦਾਰ ਥੱਪੜ ਸੁਮਨ ਦੇ ਜੜ ਦਿੱਤਾ, ਜਿਸਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਸੁਮਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹ ਕਹਿਣ ਲੱਗੀ, "ਮੰਮੀ ਜੀ, ਮੈਨੂੰ ਮਾਫ਼ ਕਰ ਦਿਓ। ਮੈਨੂੰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਹੋ ਜਾਵੇਗਾ। ਮੈਂ ਤੁਹਾਨੂੰ ਮਾਰਨਾ ਨਹੀਂ ਚਾਹੁੰਦੀ ਸੀ।" ਮਿੰਦੋ ਗੰਭੀਰ ਹੁੰਦੇ ਹੋਏ ਕਹਿਣ ਲੱਗੀ, "ਮੈਂ ਜਾਣਦੀ ਹਾਂ, ਤੂੰ ਮੈਨੂੰ ਮਾਰਨਾ ਨਹੀਂ ਚਾਹੁੰਦੀ ਸੀ।" ਸੁਮਨ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, "ਮੰਮੀ ਜੀ, ਤੁਹਾਨੂੰ ਇਹ ਸਭ ਕਿਵੇਂ ਪਤਾ ਲੱਗਾ?" ਮਿੰਦੋ ਕਹਿਣ ਲੱਗੀ, "ਉਸ ਦਵਾਈ ਨਾਲ ਮੇਰੇ ਸਾਹ ਭਾਵੇਂ ਰੁਕ ਗਏ ਸੀ, ਪਰ ਮੈਂ ਸਭ ਕੁਝ ਸੁਣ ਰਹੀ ਸੀ। ਆਸੇ-ਪਾਸੇ ਦੀਆਂ ਆਵਾਜ਼ਾਂ ਤੇ ਤੇਰੀ ਹਰ ਗੱਲ ਜੋ ਤੂੰ ਮੇਰੇ ਨਾਲ ਗਲ ਲੱਗ ਕੇ ਕਹੀ ਸੀ।" ਸੁਮਨ ਫਿਰ ਕਹਿਣ ਲੱਗੀ, "ਮੰਮੀ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਅੱਗੇ ਤੋਂ ਅਜਿਹੀ ਕੋਈ ਵੀ ਗਲਤੀ ਨਹੀਂ ਕਰੂੰਗੀ।" ਮਿੰਦੋ ਕਹਿਣ ਲੱਗੀ, "ਮੈਂ ਤੈਨੂੰ ਮਾਫ਼ ਕੀਤਾ, ਤੈਨੂੰ ਆਪਣੇ ਕੀਤੇ 'ਤੇ ਪਛਤਾਵਾ ਹੈ, ਇਹੀ ਸਭ ਤੋਂ ਵੱਡੀ ਗੱਲ ਹੈ।" ਫਿਰ ਮਿੰਦੋ ਕਹਿਣ ਲੱਗੀ, "ਕੀ ਇਹ ਗੱਲ ਸਾਡੇ ਦੋਵਾਂ ਦੇ ਵਿੱਚ ਹੀ ਰਹੇ, ਮੈਂ ਨਹੀਂ ਚਾਹੁੰਦੀ ਤੇਰੇ ਪਾਪਾ ਜੀ ਜਾਂ ਰਾਜਵੀਰ ਨੂੰ ਕੁਝ ਪਤਾ ਲੱਗੇ ਤੇ ਘਰ ਦਾ ਮਾਹੌਲ ਖ਼ਰਾਬ ਹੋਵੇ। ਹੁਣ ਇਹ ਰੋਣੀ ਸੂਰਤ ਨਾ ਬਣਾ, ਰਾਜਵੀਰ ਆਉਂਦਾ ਹੀ ਹੋਵੇਗਾ।" ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਮਿੰਦੋ ਕਹਿਣ ਲੱਗੀ, "ਹੁਣ ਮੇਰੇ ਵੱਲ ਕੀ ਦੇਖ ਰਹੀ ਹੈ, ਦਰਵਾਜ਼ਾ ਖੋਲ੍ਹ।" ਸੁਮਨ ਦਰਵਾਜ਼ਾ ਖੋਲ੍ਹਣ ਲਈ ਚਲੀ ਗਈ ਤੇ ਮਿੰਦੋ ਆਪਣੇ ਕਮਰੇ ਵਿੱਚ ਚਲੀ ਗਈ। ਰਾਤ ਕਾਫ਼ੀ ਹੋ ਚੁੱਕੀ ਸੀ। ਸੁਮਨ ਦੇ ਦਿਲ ਵਿੱਚ ਹੁਣ ਸਕੂਨ ਸੀ। ਉਸਨੇ ਸੋਚਿਆ ਵੀ ਨਹੀਂ ਸੀ ਕਿ ਉਸਦੀ ਸੱਸ ਇੰਨੀ ਵੱਡੀ ਗੱਲ ਨੂੰ ਆਪਣੇ ਦਿਲ ਵਿੱਚ ਦੱਬ ਕੇ ਉਸਨੂੰ ਮਾਫ਼ ਕਰ ਦੇਵੇਗੀ। ਉਹ ਬਿਸਤਰੇ 'ਤੇ ਪਈ ਸੋਚ ਰਹੀ ਸੀ ਕਿ ਪਲ ਭਰ ਵਿੱਚ ਕੀ ਹੋ ਗਿਆ, ਕੁਝ ਪਤਾ ਨਹੀਂ ਲੱਗਦਾ। ਰਾਜਵੀਰ ਕਹਿਣ ਲੱਗਿਆ, "ਕੱਲ੍ਹ ਮੈਂ ਤੇ ਮਾਂ ਪਿਤਾ ਜੀ ਤੇਰੇ ਬਰਥਡੇ ਦੀ ਪਾਰਟੀ ਕਰਨ ਬਾਰੇ ਸੋਚ ਰਹੇ ਸੀ। ਮਾਂ ਨੇ ਤਾਂ ਇਹ ਵੀ ਸੋਚ ਲਿਆ ਸੀ ਕਿ ਜੋ ਝੁਮਕੇ ਪਿਤਾ ਜੀ ਨੇ ਉਹਨਾਂ ਨੂੰ ਦਵਾਏ ਹਨ, ਉਹ ਤੇਰੇ ਬਰਥਡੇ 'ਤੇ ਤੈਨੂੰ ਗਿਫ਼ਟ ਕਰ ਦੇਵੇਗੀ। ਪਰ ਇਹ ਕਿਸੇ ਨੂੰ ਕੀ ਪਤਾ ਸੀ ਕਿ ਅਗਲੇ ਦਿਨ ਅਜਿਹਾ ਤੂਫ਼ਾਨ ਆਵੇਗਾ, ਜੋ ਇੱਕ ਦਿਨ ਵਿੱਚ ਪੂਰੀ ਦੁਨੀਆ ਹਿਲਾ ਦੇਵੇਗਾ।" ਸੁਮਨ ਰਾਜਵੀਰ ਨੂੰ ਕਹਿਣ ਲੱਗੀ, "ਮੈਂ ਇਸ ਘਰ ਨੂੰ ਖੁਸ਼ੀਆਂ ਨਾਲ ਭਰ ਦੇਵਾਂਗੀ। ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ।" ਇਸ ਤਰ੍ਹਾਂ ਗੱਲਾਂ ਕਰਦੇ-ਕਰਦੇ ਉਹ ਦੋਨੋਂ ਜਣੇ ਕਦੋਂ ਸੌਂ ਗਏ, ਕੁਝ ਪਤਾ ਹੀ ਨਹੀਂ ਲੱਗਿਆ। ਅਗਲੀ ਸਵੇਰ ਸੁਮਨ ਰਸੋਈ ਵਿੱਚ ਪਕੌੜੇ ਬਣਾ ਰਹੀ ਸੀ, ਜਿਸਦੀ ਮਹਿਕ ਸਾਰੇ ਘਰ ਵਿੱਚ ਫੈਲ ਰਹੀ ਸੀ। ਮਿੰਦੋ ਉੱਠ ਕੇ ਜਦੋਂ ਰਸੋਈ ਵਿੱਚ ਆਈ ਤਾਂ ਸੁਮਨ ਨੇ ਕਿਹਾ, "ਮੰਮੀ ਜੀ, ਦੇਖੋ, ਅੱਜ ਮੈਂ ਬਿਲਕੁਲ ਤੁਹਾਡੇ ਵਾਂਗ ਪਕੌੜੇ ਬਣਾਏ ਹਨ।" ਮਿੰਦੋ ਪਲੇਟ ਵਿੱਚ ਪਕੌੜੇ ਪਾ ਕੇ ਖਾਂਦੀ ਹੋਈ ਕਹਿਣ ਲੱਗੀ, "ਹਾਂ, ਇਹ ਤਾਂ ਬਿਲਕੁਲ ਉਸੇ ਤਰ੍ਹਾਂ ਦੇ ਹਨ ਜਿਵੇਂ ਮੈਂ ਤੈਨੂੰ ਸਿਖਾਏ ਸੀ।" ਸੁਮਨ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਈ। ਫਿਰ ਉਸਦੇ ਮੋਬਾਈਲ 'ਤੇ ਫੋਨ ਆਇਆ। ਸਕਰੀਨ 'ਤੇ ਆਪਣੀ ਮਾਂ ਦਾ ਨਾਮ ਦੇਖ ਕੇ ਉਹ ਫੋਨ ਲੈ ਕੇ ਇੱਕ ਪਾਸੇ ਚਲੀ ਗਈ। ਜਦੋਂ ਸੁਮਨ ਨੇ ਫੋਨ ਚੱਕਿਆ ਤਾਂ ਉਸਦੀ ਮਾਂ ਨੇ ਕਿਹਾ, "ਸਭ ਠੀਕ ਹੈ ਨਾ? ਕਿਸੇ ਨੂੰ ਕੋਈ ਸ਼ੱਕ ਤਾਂ ਨਹੀਂ ਹੋਇਆ?" ਸੁਮਨ ਕਹਿਣ ਲੱਗੀ, "ਮਾਂ, ਜਿਵੇਂ ਮੈਂ ਸੋਚਦੀ ਸੀ, ਮੇਰੀ ਸੱਸ ਉਸੇ ਤਰ੍ਹਾਂ ਦੀ ਨਹੀਂ ਹੈ। ਉਹ ਬਹੁਤ ਚੰਗੀ ਹੈ।" ਉਹ ਹੱਸਦੇ ਹੋਏ ਕਹਿਣ ਲੱਗੀ, "ਉਹ ਸਭ ਨਾਟਕ ਕਰ ਰਹੀ ਹੈ। ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਤੈਥੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਰਹੇਗੀ। ਤੂੰ ਸਿਰਫ਼ ਉਸ ਘਰ ਵਿੱਚ ਨੌਕਰਾਣੀ ਬਣ ਕੇ ਰਹਿ ਜਾਵੇਂਗੀ।" ਫਿਰ ਉਸਦੀ ਮਾਂ ਨੇ ਕਿਹਾ, "ਤੂੰ ਮੈਨੂੰ ਮਿਲਣ ਕਦੋਂ ਆ ਰਹੀ ਹੈਂ? ਇਸ ਵਾਰ ਕੁਝ ਅਜਿਹਾ ਸੋਚਾਂਗੇ ਜਿਸ ਨਾਲ ਸੱਪ ਵੀ ਮਰ ਜਾਵੇ ਤੇ ਸੋਟੀ ਵੀ ਨਾ ਟੁੱਟੇ।" ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਸੁਮਨ ਗੁੱਸੇ ਨਾਲ ਕਹਿਣ ਲੱਗੀ, "ਮਾਂ, ਹੁਣ ਇਹ ਫਾਲਤੂ ਦੀ ਸਲਾਹ ਮੈਨੂੰ ਨਾ ਦੇਈਂ। ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਅੱਗੋਂ ਤੋਂ ਮੈਨੂੰ ਫੋਨ ਵੀ ਨਾ ਕਰੀਂ।" ਇਹ ਕਹਿੰਦੇ ਹੋਏ ਸੁਮਨ ਨੇ ਫੋਨ ਕੱਟ ਦਿੱਤਾ ਤੇ ਆ ਕੇ ਆਪਣੇ ਕੰਮ ਵਿੱਚ ਲੱਗ ਗਈ। ਘਰ ਵਿੱਚ ਖੁਸ਼ੀ ਵਾਲਾ ਮਾਹੌਲ ਹੋ ਗਿਆ। ਰਾਜਵੀਰ ਤੇ ਸੁਮਨ ਇੱਕ ਦੂਜੇ ਨਾਲ ਮਜ਼ਾਕ ਕਰ ਰਹੇ ਸੀ। ਮਿੰਦੋ ਤੇ ਮਹਿੰਦਰ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੇ ਸੀ। ਅੱਜ ਉਹਨਾਂ ਦੇ ਚਿਹਰਿਆਂ 'ਤੇ ਸਕੂਨ ਸੀ। ਜਿੱਥੇ ਭਰੋਸਾ ਤੇ ਆਪਣਾਪਨ ਹੋਵੇ, ਉਹੀ ਸੱਚਾ ਪਰਿਵਾਰ ਹੁੰਦਾ ਹੈ। ਸੁਮਨ ਨੇ ਨਵੇਂ ਸਿਰੇ ਤੋਂ ਰਿਸ਼ਤਿਆਂ ਨਾਲ ਜਿਊਣਾ ਸਿੱਖ ਲਿਆ। ਹੁਣ ਉਸਦਾ ਘਰ ਸੱਚਮੁੱਚ ਇੱਕ ਸੁਖੀ ਸੰਸਾਰ ਬਣ ਗਿਆ। ਰਿਸ਼ਤਿਆਂ ਦੀ ਡੋਰ ਝਗੜਿਆਂ ਨਾਲ ਨਹੀਂ, ਭਰੋਸੇ ਤੇ ਸਮਝ ਨਾਲ ਮਜ਼ਬੂਤ ਹੁੰਦੀ ਹੈ। ਜੇ ਇਨਸਾਨ ਆਪਣੀ ਗਲਤੀ ਮੰਨ ਲਵੇ ਤੇ ਪਰਿਵਾਰ ਵਾਲੇ ਉਸਨੂੰ ਮਾਫ਼ ਕਰ ਦੇਣ, ਤਾਂ ਹਰ ਘਰ ਜੰਨਤ ਬਣ ਜਾਂਦਾ ਹੈ। ਲਾਲਚ ਇਨਸਾਨ ਨੂੰ ਅੰਧਾ ਕਰ ਦਿੰਦਾ ਹੈ, ਪਰ ਸੱਚਾ ਸੁੱਖ ਸਿਰਫ਼ ਆਪਣਿਆਂ ਦੇ ਨਾਲ ਹੀ ਮਿਲਦਾ ਹੈ। ਆਪਣੇ ਮਾਤਾ-ਪਿਤਾ ਦੀ ਸੇਵਾ ਕਰੋ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਜੀਵਨ ਵਿੱਚ ਤਰੱਕੀ ਮਿਲਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।